ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਅੱਜ ਆਪਾਂ ਗੈਸ ਦੇਖੋ ਕਿੰਨਾ ਚੱਲਦਾ, ਇੱਧਰੋਂ ਵੱਡਾ ਤੇ ਇੱਧਰ ਛੋਟਾ। ਛੋਟਾ ਵੀ ਮੈਂ ਲਾਉਣੀ ਆ, ਦਿਖਾਉਣੀ ਆ ਤੁਹਾਨੂੰ। ਇਹ ਬਰਨਰ, ਇਹ ਵੱਡਾ ਬਰਨਰ ਆ, ਇਹ ਪਹਿਲਾਂ ਦਾ ਆਪਣਾ ਪੁਰਾਣਾ ਗੈਸ ਆ। ਤੇ ਹੁਣ ਇਹਨੂੰ ਲਾਉਣੀ ਆ ਮੈਂ, ਦੇਖੋ ਕੀ ਹਾਲ ਹੈ ਇਹਦਾ ਹੁਣ। ਤੇ ਇਹਨੂੰ ਮਚਾ ਕੇ ਦੇਖਦੀ ਆ, ਲਾਉਣੀ ਆ। ਇਹ ਦੇਖੋ ਕਿੰਨਾ ਕੁ ਚੱਲਦਾ ਹੌਲੀ ਹੌਲੀ, ਬਿਲਕੁਲ ਇਹ ਬਿਲਕੁਲ ਇਹ ਛੋਟਾ ਤੋਂ ਉਦੋਂ ਵੀ ਹੌਲੀ ਚੱਲਦਾ। ਕੀ ਹਾਲ ਹੈ ਇਹਦਾ। ਸਾਫ਼ ਵੀ ਕਰ ਲਿਆ ਪਰ ਫਿਰ ਵੀ ਨਹੀਂ, ਹੁਣ ਸਾਫ਼ ਕਰਨੀ ਇਹਨੂੰ ਚੰਗੀ ਤਰ੍ਹਾਂ, ਸਰਵਿਸ ਕਰਦੀ ਹਾਂ ਇਹਦੀ। ਕਿਵੇਂ ਕਰਦੀ ਹਾਂ, ਮੈਂ ਖੋਲ੍ਹਦੀ ਹਾਂ ਇਹਨੂੰ ਚੰਗੀ ਤਰ੍ਹਾਂ ਸਾਰਾ। ਤੇ ਲਓ ਜੀ, ਹੁਣ ਚੱਕੀਏ ਸਮਾਨ ਅੱਜ, ਫੇਰ ਲਾਹੂੰ ਰੋਟੀ। ਹੁਣ ਇਹਨੂੰ ਖੋਲ੍ਹਦੀ ਹਾਂ ਮੈਂ ਇੱਥੋਂ ਨਟ, ਇਹ ਨਟ ਖੋਲ੍ਹਦੀ ਹਾਂ ਪਾਨੇ ਨਾਲ, ਚਾਬੀ ਨਾਲ ਖੋਲ੍ਹ ਕੇ ਨਟ ਇੱਧਰੋਂ ਤੇ ਇੱਧਰੋਂ ਇਹਨਾਂ ਨੂੰ ਖੋਲ੍ਹ ਲਈਏ। ਤੇ ਇਹ ਵੱਡੇ ਇਹਨਾਂ ਦੇ ਦੋਹਾਂ ਚਾਬੀਆਂ ਨੂੰ ਪਹਿਲਾਂ ਚਾ ਪਾਨੇ ਨਾਲ ਖੋਲ੍ਹਾਂ, ਫਿਰ ਖੋਲ੍ਹਦੀ ਹਾਂ ਇੱਧਰੋਂ। ਡੱਬਾ ਵੀ ਖੋਲ੍ਹ ਲਿਆ ਤੇ ਇਹ ਛੋਟਾ ਖੋਲ੍ਹਣਾ, ਛੋਟਾ ਬਰਨਰ ਚੁੱਲ੍ਹਾ ਜਿਹੜਾ ਪੁੱਠਾ ਕਰ ਲਿਆ ਇਹ ਆਪਾਂ ਨੇ। ਪੁੱਠਾ ਕਰਕੇ ਹੁਣ ਇਹ ਖੋਲ੍ਹਦੀ ਹਾਂ ਨਟ, ਪਹਿਲਾਂ ਨਟ ਖੋਲ੍ਹ ਕੇ ਫਿਰ ਇਹਨਾਂ ਨੂੰ ਚੱਕਦੀ ਦੋਹਾਂ ਨੂੰ। ਲਓ ਜੀ, ਵੱਡਾ ਤਾਂ ਚੱਕਤਾ, ਇਹ ਛੋਟਾ ਵੀ ਚੱਕ ਦੇਣੀ ਆ। ਜਰ ਵੀ ਵਧੀਆ ਲੱਗੀ ਪਈ ਆ ਇਹਨੂੰ ਬਹੁਤ ਜ਼ਿਆਦਾ। ਹੁਣ ਕਿਹੜਾ ਇਹ ਚਲਾਇਆ ਕਦੇ, ਦੋ ਸਾਲ ਹੋ ਗਏ, ਦੋ ਤਿੰਨ ਹੀ ਹੋ ਗਏ, ਤਿੰਨ ਸਾਲ ਹੋ ਗਏ। ਹੁਣ ਅੱਜ ਇਹਦੀ ਸਰਵਿਸ ਕਰੂੰ ਚੰਗੀ ਤਰ੍ਹਾਂ। ਉਂਝ ਤਾਂ ਇਹ ਵਧੀਆ, ਉਂਝ ਪੁਰਾਣਾ ਇਹ, ਪੁਰਾਣੇ ਕਰਕੇ ਇੱਥੇ ਥੈਲੇ 'ਚ ਪਾ ਕੇ ਰੱਖਿਆ ਹੋਇਆ ਸੀਗਾ, ਨੀਚੇ ਪਾਥੀਆਂ ਨੇ ਜਿੱਥੇ, ਉਹਦੇ ਕਰਕੇ ਜਰ ਲੱਗ ਗਈ। ਜਰ ਜਦ ਕੋਈ ਚਲਾਉਂਦਾ ਨਹੀਂ ਫਿਰ ਜਰ ਤਾਂ ਲੱਗਣੀ ਓ ਆ। ਅਤੇ ਇਹ ਟੂਟੀਆਂ ਖੋਲ੍ਹਦੀ ਹਾਂ ਮੈਂ ਜਿੱਥੋਂ ਅੱਗ ਜਾਂਦੀ ਆ। ਦੇਖੋ ਇਹ ਵੀ ਖੋਲ੍ਹ, ਛੋਟਾ ਛੋਟਾ ਸਮਾਨ ਸਾਂਭ ਕੇ ਰੱਖਣਾ ਪਊਗਾ ਮੈਨੂੰ, ਡੱਬੀ 'ਚ ਪਾਉਣੀ ਆ ਵਿੰਮ ਵਾਲੀ 'ਚ। ਅਤੇ ਇੱਧਰੋਂ ਵੀ ਖੋਲ੍ਹਣਾ ਮੈਂ, ਇੱਧਰ ਵੱਡਾ ਬਰਨਰ ਆ ਅਤੇ ਇੱਧਰ ਛੋਟਾ। ਇਹ ਛੋਟੇ ਵੱਡੇ ਦਾ ਫਰਕ ਬਸ ਇਹਦਾ ਹੀ ਆ, ਹੋਰ ਕਾਸੇ ਦਾ ਫਰਕ ਨਹੀਂ, ਹੋਰ ਸਾਰਾ ਇੱਕ ਸਾਰਾ। ਅਤੇ ਲਓ ਜੀ, ਇਹਦੇ ਵਿੱਚ ਧਰਦਾ ਇਹ ਮੈਂ, ਧਰ ਕੇ ਇਹਦੇ 'ਚ ਪਾ ਦੇਣੀ ਆ ਵਿੰਮ। ਵਿੰਮ ਪਾ ਕੇ ਫਿਰ ਬੁਰਸ਼ ਨਾਲ ਸਾਫ਼ ਕਰ ਦੂੰ ਇਹਨਾਂ ਨੂੰ। ਅਤੇ ਜਿਹੜੀਆਂ ਛੋਟੇ ਛੋਟੇ ਸਮਾਨ ਖੋਲ੍ਹੂੰਗੀ, ਨਟ ਨੂਟ, ਉਹ ਸਾਰੇ ਇਹਦੇ ਵਿੱਚ ਰੱਖ ਦੂੰਗੀ। ਅਤੇ ਐਵੇਂ ਵਿੰਮ ਲਗਾਤਾ, ਵਿੰਮ ਲਗਾ ਕੇ ਹੁਣ ਬੁਰਸ਼ ਨਾਲ ਸਾਫ਼ ਕਰੂੰ। ਜਰ ਦੇਖੋ ਕਿੰਨੀ ਬੁਰਾ ਹਾਲ ਆ ਲੱਗੀ ਪਈ ਆ। ਅਤੇ ਇਹ ਹੈਗੀਆਂ ਬਰਨਰ ਜਿੱਥੋਂ ਅੱਗ ਜਾਂਦੀ ਆ ਪੈਪ ਰਾਹੀਂ। ਇਹ ਇੱਕ ਛੋਟਾ ਬਰਨਰ ਆ, ਇਹ ਇੱਕ ਵੱਡਾ। ਛੋਟੇ 'ਚ ਤਾਂ ਸੂਈ ਪੈਂਦੀ ਨਹੀਂ ਹੈਗੀ ਕਿਉਂ ਛੋਟਾ ਉਹ, ਅਤੇ ਵੱਡੇ 'ਚ ਪੈ ਜਾਂਦੀ ਹੈ। ਸਾਫ਼ ਕਰਦੀ ਇਹਨੂੰ ਮੈਂ ਐਵੇਂ ਚੰਗੀ ਤਰ੍ਹਾਂ ਧਰ ਕੇ ਇੱਥੇ। ਇਹ ਦੇਖੋ ਸੂਈ ਸਾਫ਼ ਕਰਕੇ, ਜਰ ਨਾਲ ਖਰਾਬ ਹੋਇਆ ਪਿਆ, ਉਂਝ ਤਾਂ ਇਹ ਵਧੀਆ ਪਿਆ। ਅਤੇ ਲਓ ਜੀ, ਇਹਦੇ ਵਿੱਚ ਰੱਖ ਕੇ ਹੁਣ ਇਹ ਇੱਥੋਂ ਖੋਲ੍ਹੀਆਂ ਨੇ ਟੂਟੀਆਂ, ਇਹਦੇ ਵਿੱਚ ਸੂਈ ਫੇਰਦੀ ਹਾਂ ਪਹਿਲਾਂ, ਫਿਰ ਇਹਨੂੰ ਖੋਲ੍ਹ ਹੀ ਲੈਂਦੀ ਹਾਂ। ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ ਇਹਨੂੰ ਮੈਂ ਸਾਰਾ। ਅਤੇ ਹੁਣ ਇਹ ਖੋਲ੍ਹਦੀ ਹਾਂ, ਘੁਮਾਉਣ ਵਾਲੀ ਖੁੱਲ੍ਹ ਨਹੀਂ ਰਿਹਾ, ਇੱਧਰਲਾ ਤਾਂ ਖੁੱਲ੍ਹ ਗਿਆ, ਇੱਧਰੋਂ ਮੈਨੂੰ ਨਟ ਖੋਲ੍ਹਣਾ ਪਊਗਾ।
ਜ਼ੋਰ ਤਾਂ ਲੱਗ ਗਿਆ ਸਾਰਾ, ਖੁੱਲ੍ਹਦਾ ਨਹੀਂ। ਪਹਿਲਾਂ ਇਹ ਖੋਲ੍ਹਦੇ ਸੀਗੇ ਵੀ ਟੂਟੀ ਬਦਲ ਲੂੰਗੀ ਮੈਂ, ਇੱਧਰ ਪੁੱਠੇ ਪਾਸੇ ਲਾਇਆ ਵਾ। ਇਹ ਕਰਦੀ ਹਾਂ ਹੁਣ ਮੈਂ ਸੂਈ ਨਾਲ ਸਾਫ਼। ਇਹ ਕੱਢਦੀ ਹਾਂ ਸਪਰਿੰਗ ਪਹਿਲਾਂ ਦੋਨਾਂ ਦੇ ਵਿੱਚੋਂ ਨਿਕਲਣਗੇ ਇਹ ਸਪਰਿੰਗ। ਅਤੇ ਜਾਰ ਦੇਖੋ ਕਿੰਨੀ ਲੱਗੀ ਪਈ ਹੈ, ਇਹ ਨਿਕਲੂ ਉਹਦੇ ਨਾਲ ਪੇਚਕਸ ਨਾਲ, ਛੋਟੇ ਪੇਚਕਸ ਨਾਲ ਕੱਢਦੀ ਹਾਂ ਅਤੇ ਕੱਢ ਕੇ ਇਹਨੂੰ ਸਾਫ਼ ਕਰਦੀ ਹਾਂ। ਇਹ ਤਾਂ ਵੈਸੇ ਪਿੱਤਲ ਦੇ, ਇਹਨਾਂ ਨੂੰ ਤਾਂ ਨਹੀਂ ਜ਼ਿਆਦਾ ਲੱਗਦੀ, ਇਹ ਪਿੱਤਲ ਦੇ ਨੇ। ਅਤੇ ਇਹ ਪੈਪ ਆ ਜਿਹੜਾ ਜਿਹਦੇ ਵਿੱਚ ਦੀ ਗੈਸ ਆਉਂਦੀ ਹੈ, ਇਹ ਲੋਹੇ ਦਾ, ਇਹਦੇ ਵਿੱਚ ਜਾਰ ਹੈ। ਇਹ ਮੈਂ ਨਾਲੇ ਤਾਂ ਵਿਮ ਪਾਉਣੀ ਆ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰੂੰਗੀ, ਵਿਮ ਪਾ ਕੇ ਫਿਰ ਵਿੱਚ ਤੱਕਲੇ ਨਾਲ ਸਾਫ਼ ਕਰੂੰਗੀ। ਇਹ ਦੇਖੋ ਕਿੰਨਾ ਉਹ ਹੋਇਆ ਪਿਆ, ਇਹਦੇ ਵਿੱਚ ਵਿਮ ਪਾ ਕੇ ਸਾਫ਼ ਕਰਿਆ। ਜਰ ਦੇਖੋ ਕੰਸ 'ਤੇ ਜਾਰੇ ਜਰ ਹੋ ਗਈ ਕਿੰਨੀ ਵਿੱਚ। ਦੋ ਤਿੰਨ ਸਾਲ ਹੋ ਗਏ ਹੁਣ ਚਲਾਇਆ ਹੀ ਨਹੀਂ ਇਹ, ਤਿੰਨ ਤਿੰਨੇ ਹੋ ਗਏ ਮੈਨੂੰ ਲੱਗਦਾ, ਤਿੰਨ ਚਾਰ ਹੀ ਹੋ ਗਏ। ਹੁਣ ਸਿੱਟਿਆ ਪਿਆ ਸੀਗਾ ਹੇਠਾਂ ਨੀਚੇ, ਉਂਝ ਤਾਂ ਆਪਾਂ ਉਹਦੇ 'ਚ ਪਾ ਕੇ ਰੱਖਿਆ ਵਾ ਸੀਗਾ ਥੈਲੇ 'ਚ, ਪਰ ਹੁਣ ਜਦੋਂ ਚਲਾਇਆ ਨਹੀਂ ਫਿਰ ਜਰ ਲੱਗ ਜਾਂਦੀ ਹੈ ਲੋਹੇ ਨੂੰ, ਇਹਦੇ ਕਰਕੇ ਵਿੱਚੋਂ ਜਰ ਲੱਗੀ ਵੀ ਸੀਗੀ, ਚੱਲਦਾ ਨਹੀਂ ਹੁਣ। ਉਹ ਵੀ ਨਹੀਂ ਚੱਲਦਾ ਸੀਗਾ, ਇਹ ਵੀ ਘੱਟ ਚੱਲਦਾ ਸੀਗਾ। ਫਿਰ ਇਹਦੇ ਕਰਕੇ ਮੈਂ ਕਿਹਾ ਇਹਨੂੰ ਸਾਫ਼ ਕਰਦੀ ਹਾਂ, ਵਿਮ ਨਾਲ ਪਾ ਕੇ ਸਾਰਾ ਸਮਾਨ ਸਾਫ਼ ਕਰੂੰਗੀ, ਤੱਕਲੇ ਨਾਲ ਵਿੱਚੋਂ ਜਾਰ ਕੱਢਦੀ ਹਾਂ, ਸਾਫ਼ ਕਰਦੀ ਹਾਂ ਇੱਥੇ ਰੱਖ ਕੇ। ਇਹ ਦੇਖੋ ਕਿੰਨੀ ਜਾਰ ਨਿਕਲਦੀ ਆ ਵਿੱਚੋਂ। ਜਾਰ ਕੱਢ ਕੇ ਸਾਫ਼ ਕਰਕੇ ਸਮਾਰ ਕੇ ਸੁਕਾ ਲਿਆ ਸਮਾਨ, ਦੋ ਘੰਟੇ ਲੱਗ ਗਏ ਮੈਨੂੰ। ਅਤੇ ਹੁਣ ਇਹ ਕੱਸ ਦਿੰਦੀ ਹਾਂ ਸਾਰਾ ਸਮਾਨ ਤੇਲ ਲਾ ਕੇ ਮਸ਼ੀਨ ਦਾ। ਇਹ ਮੈਂ ਧੁੱਪੇ ਰੱਖਤਾ ਸੀਗਾ ਉੱਧਰਲੇ ਕਮਰੇ 'ਚ। ਛੋਟਾ ਮੋਟਾ ਸਮਾਨ ਆ, ਦੇਖੋ ਸਾਰਾ ਸਮਾਨ, ਸਪਰਿੰਗ ਸਪਰੁੰਗ, ਨਟ ਨੁਟ ਸਾਰੇ। ਹੁਣ ਇਹਨੂੰ ਕਸਾਂ, ਜਿਵੇਂ ਖੋਲ੍ਹਿਆ ਤੀ, ਮੈਨੂੰ ਕਹਿੰਦੇ ਕੱਸਣਾ ਵੀ ਆਉਂਦਾ, ਪੰਗਾ ਤਾਂ ਲੈ ਲਿਆ। ਹੁਣ ਮੈਂ ਕਿਹਾ ਦੇਖੀ ਜਾਊ। ਉਂਝ ਤਾਂ ਮੈਂ ਵੈਸੇ ਪਹਿਲਾਂ ਵੀ ਕਰਿਆ ਸੀਗਾ, ਇਹ ਤਾਂ ਕਾਸ ਹੀ ਕਈ ਸਾਲ ਹੋ ਗਏ ਉਦੋਂ ਕਰਿਆ ਸੀ, ਅਤੇ ਉਹ ਦੂਜਾ ਕਰਿਆ ਸੀਗਾ, ਦੂ ਉਹ ਆ ਜਿਹੜਾ ਇਹ ਹੈਗਾ ਪੁਰਾਣਾ ਆਪਣਾ। ਉਂਝ ਤਾਂ ਵਧੀਆ ਪਿਆ, ਸਿੱਟਣ ਕਰਕੇ ਜਰ ਲੱਗੀ ਪਈ ਆ ਵਿਚਾਰੇ ਨੂੰ, ਬਹੁਤ ਕੰਮ ਲਿਆ ਇਹ ਤੋਂ ਵੀ ਪਹਿਲਾਂ। ਅਤੇ ਲਓ ਜੀ ਹੁਣ ਮੈਂ ਕੱਸਦਾ ਸਾਰਾ ਸਮਾਨ, ਇਹ ਟੂਟੀਆਂ ਕੱਸਦਾ ਪਹਿਲਾਂ ਤਾਂ, ਇਹ ਨਟ ਅੰਦਰਲੇ ਪਾਸੇ ਡਿੱਗ ਨਾ ਜਾਣ, ਖੋ ਨਾ ਜਾਣ। ਇਹ ਬਰੀਕ ਬਰੀਕ ਨਟ ਨੇ ਇਹ ਵੀ, ਇਹ ਛੋਟੇ ਬਰਨਰ ਦੇ। ਇੱਕ ਪਾਸੇ ਐਂ ਧਿਆਨ ਲਾਉਣਾ ਵੀ ਪੁੱਠਾ ਛੋਟਾ ਕਿੱਧਰ ਆ, ਬੜਾ ਕਿੱਡਾ, ਉਂਝ ਕੋਈ ਫਰਕ ਨਹੀਂ ਹੈਗਾ ਛੋਟੇ ਬੜੇ ਦਾ, ਵੀ ਛੋਟਾ ਕਿਹੜਾ ਬੜਾ ਕਿਹੜਾ। ਅਤੇ ਲਓ ਜੀ ਹੁਣ ਇਹ ਪੈਪ ਪਾ ਕੇ ਇੱਥੇ ਰੱਖਦਾ ਅਤੇ ਰੱਖ ਕੇ ਹੁਣ ਇਹਨੂੰ ਕੱਸਾਂ ਆਪਾਂ। ਪਲੇਟਾਂ ਪਲੂਟਾਂ ਸਾਰੀਆਂ ਖੋਲ੍ਹ ਲਈਆਂ ਸੀਗੀਆਂ, ਹੁਣ ਇਹਨੂੰ ਕੱਸਦੀ ਹਾਂ ਮੈਂ। ਅਤੇ ਨਟ ਫੜਾ ਕੇ ਫੋਨ, ਇੱਕ ਤਾਂ ਹੁਣ ਹਨੇਰਾ ਹੋ ਗਿਆ, ਛੇ ਵੱਜ ਗਏ, ਸੱਤ ਵੱਜ ਗਏ, ਹੁਣ ਹਨੇਰਾ ਹੋ ਗਿਆ, ਹੁਣ ਦਿਖਦਾ ਵੀ ਨਹੀਂ ਹੈਗਾ। ਹੁਣ ਪਹਿਲਾਂ ਪਲਾਸ ਨਾਲ ਕੱਸੂੰਗੀ, ਫਿਰ ਇਹਦੇ ਨਾਲ ਕੱਸੂੰਗੀ, ਪੇਚਕਸ ਨਾਲ ਕੱਸ ਕੇ ਸਾਫ਼ ਕਰਦੀ ਹਾਂ। ਸੂਰਜ ਆਹ ਪੈਂਦਾ, ਸੂਰਜ ਨਹੀਂ ਪੈਂਦਾ, ਲਾਈਟ ਪੈਂਦੀ ਆ, ਇਹਦੇ ਕਰਕੇ ਦੇਖੋ ਚਾਨਣਾ ਪੈਂਦਾ, ਦਿਖਦਾ ਨਹੀਂ ਹੈਗਾ। ਅਤੇ ਹੁਣ ਇਹਨੂੰ ਕੱਸਤਾ, ਵਿੱਚੋਂ ਟੂਟੀਆਂ ਤਾਂ ਕੱਸਤੀਆਂ, ਪਲੇਟਾਂ ਹੁਣ ਇਹਦੇ ਵਿੱਚ ਇਹ ਕੱਸ ਕੇ ਸਾਰਾ ਤੇ ਹੁਣ ਇਹ ਜਿਹੜੇ ਘੁਮਾਉਣ ਵਾਲਾ, ਛੋਟ ਘੱਟ ਵੱਧ ਕਰਨ ਵਾਲਾ, ਇਹ ਥੋੜ੍ਹਾ ਜਿਹਾ ਔਖਾ ਕੱਸਿਆ ਜਾਊਗਾ। ਇਹ ਇਹ ਇਹਦੇ ਵਿੱਚ ਘੁਮਾ ਕੇ ਧਿਆਨ ਨਾਲ ਦੇਖਣਾ ਵੀ ਪੁੱਠਾ ਤਾਂ ਨਹੀਂ ਬੰਦ ਹੋ ਗਿਆ, ਸਿੱਧਾ ਤਾਂ ਨਹੀਂ ਹੋ ਗਿਆ। ਇਹ ਨਟ ਹੈਗਾ ਇੱਕ ਬਰੀਕ, ਇਹ ਦੇਖੋ, ਇਹ ਛੋਟਾ ਜਿਹਾ ਬਰੀਕ ਹੈ। ਇਹੀ ਔਖਾ, ਹੋਰ ਕੋਈ ਔਖਾ ਨਹੀਂ, ਇਹ ਧਿਆਨ ਨਾਲ ਕੱਸਣਾ ਪਊਗਾ। ਇੱਕ ਹਨੇਰਾ ਵੀ ਹੋ ਗਿਆ, ਲਾਈਟ ਵੀ ਲਾ ਰੱਖੀ ਆ, ਇੱਕ ਫੋਨ ਦੀ ਲਾਈਟ ਲਾਈ ਆ, ਤਾਂ ਕਰਕੇ ਹੁਣ ਕੱਸਾਂਗੇ ਇਹਨਾਂ ਨੂੰ। ਤੇ ਕੱਸ ਕੇ ਤੇ ਲੋ ਜੀ, ਕੱਸੇ ਗਏ ਦੋਨੇ ਜਾਣੇ। ਤੇ ਹੁਣ ਇਹ ਰੱਖਦਾ ਛੋਟਾ ਤੇ ਇਸ ਤੋਂ ਬਾਅਦ ਵੱਡਾ। ਵੱਡਾ ਰੱਖ ਕੇ ਫਿਰ ਨਟ ਕੱਸਦੀ ਇਹਨਾਂ ਨੂੰ, ਫਿਰ ਰੋਟੀ ਲਾਹੂੰਗੀ, ਫਿਰ ਨਾਲ ਦੁੱਧ ਦੱਧ ਕਰੂੰਗੀ, ਨਾਲੇ ਰੋਟੀ ਲਾਹੂੰਗੀ। ਹੁਣ ਸਮਾਰ ਕੇ ਸਾਫ਼ ਕਰ ਲਿਆ। ਜਰ ਵੀ ਦੇਖੋ ਕਿੰਨੀ ਲੱਗੀ ਪਈ ਆ, ਫਿਰ ਵੀ ਹੁਣ ਤੇਲ ਲਾ ਦੂੰ ਮਸ਼ੀਨ ਦਾ ਇਹਦੇ ਵਿੱਚ, ਬਾਅਦ 'ਚ ਸਾਫ਼ ਕਰ ਦੂੰਗੀ। ਤੇ ਲੋ ਜੀ, ਨਟ ਕੱਸੇ ਗਏ ਆਪਣੇ। ਇੱਧਰ ਵੀ ਕੱਸ ਦਈਏ ਨਟ, ਅੰਦਰਲੀ ਸਾਈਡ ਇੱਥੇ ਨਟ ਹੁੰਦੇ ਨੇ। ਤੇ ਲੋ ਜੀ, ਕੱਸੇ ਗਏ, ਸਮਾਰਿਆ ਗਿਆ। ਤੇ ਹੁਣ ਪੇਚ ਇਹਦੇ ਨਾਲ ਕੱਸਦਾ ਮੈਂ ਪਲਾਸ ਨਾਲ, ਉਹਦੇ ਨਾਲ ਹੱਥ ਨਾਲ ਘੱਟ ਕੱਸੇ ਜਾਂਦੇ ਨੇ, ਪਲਾਸ ਨਾਲ ਚੰਗੀ ਤਰ੍ਹਾਂ ਕੱਸਦਾ। ਹਿੱਲੇ ਨਹੀਂ ਉਹ ਦੂਜੇ ਫੋ ਉਹਦਾ ਹਿੱਲੀ ਜਾਂਦਾ ਇਹ, ਉਹਦੇ 'ਚ ਨੁਕਸ ਆ ਨਾ। ਤੇ ਲੋ ਜੀ, ਪੇਚ ਇਹਦੇ ਨਾਲ ਪਲਾਸ ਨਾਲ ਕੱਸਤਾ, ਕੱਸ ਕੇ ਹੁਣ ਲਾਤਾ ਤੇਲ ਚੰਗੀ ਤਰ੍ਹਾਂ। ਹੁਣ ਇੱਧਰ ਵੀ ਤੇਲ ਲਾ ਦਈਏ ਤੇ ਇਹ ਬਰਨਰ ਨੇ ਜਿਹੜੇ, ਇਹ ਘੁਮਾ ਦਾਂ ਮੈਂ, ਨਾਲੇ ਤੇਲ ਲਾ ਦਾਂ ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਇਹ ਜਰ ਲੱਗੀ ਪਈ ਆ ਨਾਲੇ ਤਾਂ ਦੇਖੋ, ਇਹਨੂੰ ਘੁਮਾ ਕੇ ਸੈੱਟ ਕਰਦੀ ਹਾਂ, ਫਿਰ ਅੱਗ ਜਿਹੀ ਨਹੀਂ ਨਿਕਲਦੀ ਕਈ ਵਾਰੀ। ਛੋਟੇ 'ਚ ਨੁਕਸ ਆ, ਬੜੇ 'ਚ ਤਾਂ ਨਹੀਂ ਹੈਗਾ। ਚਲੋ ਛੋਟਾ ਤਾਂ ਆਪਾਂ ਘੱਟ ਏ ਲਾਉਂਦੇ ਹਾਂ, ਬੜੇ 'ਚ ਘੁਮਾ ਕੇ ਦੇਖਦੀ ਹਾਂ ਦੇਖੋ। ਤੇ ਘੁਮਾ ਕੇ ਦੇਖ ਕੇ ਇਹਨੂੰ ਘੁਮਾ ਦਾਂ ਮੈਂ, ਫਿਰ ਚਲਾਉਂਗੀ ਅੱਜ, ਦੇਖਦੀ ਹਾਂ ਫਿਰ ਚਲਾ ਚਲਾ ਕੇ ਵਧੀਆ। ਤੇ ਇਹਨੂੰ ਘੁਮਾਵਾਂ। ਤੇ ਲਓ ਜੀ, ਘੁਮਾ ਦਾਂ ਘੁਮਾ ਦਾਂ ਇਹਨੂੰ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਘੁਮਾ ਤਾ। ਇਹ ਵੀ ਲਾਤਾ ਤੇ ਛੋਟਾ ਵੀ ਲਾਤਾ ਤੇ ਵੱਡਾ ਵੀ ਲਾਤਾ। ਵੱਡਾ ਲਾ ਕੇ ਤੇ ਲਓ ਜੀ, ਸਾਫ਼ ਹੋ ਗਿਆ। ਜਰ ਤਾਂ ਜ਼ਰੂਰ ਆ, ਉਂਝ ਵੈਸੇ ਸਾਫ਼ ਹੋ ਗਿਆ। ਮਸ਼ੀਨ ਦਾ ਤੇਲ ਲਾ ਦੂੰ ਹੁਣ। ਮਸ਼ੀਨ ਦਾ ਤੇਲ ਲਾ ਕੇ ਹੁਣ ਧਰ ਲਏ ਇਹ ਉੱਪਰ। ਇਹ ਭਾਰੀ ਬਹੁਤ ਨੇ, ਪੁਰਾਣੇ, ਨਵੇਂ ਦੇ ਨਹੀਂ ਇੰਨੇ ਭਾਰੀ ਜਿੰਨੇ ਇਹ ਪੁਰਾਣੇ। ਲੈ ਜੱਸ, ਦੇਖ ਲੈ ਭਾਈ ਓਏ।
ਉਹ ਤਾਂ ਠੀਕ ਆ।
ਜੇ ਸੁੱਕੂਗਾ।
ਇਹਦੇ ਤੇਲ ਲਾਇਆ ਮਸ਼ੀਨ ਦਾ ਹਲੇ।
ਇੱਧਰ ਵੀ ਦੇਖ ਲਾ, ਛੋਟਾ ਵੀ। ਇੱਧਰ ਤਾਂ ਗੋਬਰ ਗੈਸ ਹੈ, ਇੱਥੇ ਸੇਕ ਆਉਂਦਾ ਦੇਖ।
ਖੁੱਲੀ ਨਾ ਸਮਾਈ ਹੁਣ।
ਉਹ ਹਲੇ ਕੱਲ੍ਹ ਨੂੰ ਉਹ ਕਰੂੰਗੀ, ਆਹ ਨੇ ਹਲੇ ਤੇਲ ਲਾਇਆ ਵਾ, ਉਹ ਹਲੇ ਸੈੱਟ ਕਰੂੰਗੀ, ਉਹਦੇ ਵਿੱਚ ਦੀ ਨਿਕਲਦਾ ਨਾ, ਫਿਰ ਜੇ ਸੁਕਾ ਫਿਰ ਕਰੂੰ ਕਰੂੰ ਸਬਜ਼ੀ ਸੁਬਜੀ, ਚਾਹ ਬਣਾ ਲੂੰ। ਤੇ ਲਓ ਜੀ, ਸਾਫ਼ ਹੋ ਗਿਆ, ਵਧੀਆ ਚੱਲ ਪਿਆ ਤਾਂ ਗੋਬਰ ਗੈਸ ਵਾਂਗ ਕਿੰਨਾ ਸੋਹਣਾ ਚੱਲ ਪਿਆ, ਵੱਡਾ ਵੀ ਛੋਟਾ ਵੀ। ਤੇ ਲਓ ਜੀ, ਹੁਣ ਰੋਟੀ ਲਾਉਨੇ ਆ। ਹੁਣ ਤਾਂ ਵਧੀਆ ਹੋ ਗਿਆ, ਬਹੁਤ ਵਧੀਆ। ਹੁਣ ਨਹੀਂ ਮੈਂ ਇਹਨੂੰ ਰੱਖਦੀ ਹੈਗੀ, ਹੁਣ ਚਲਾਇਆ ਕਰੂੰ ਲਗਾਤਾਰ, ਜਾਂ ਨਵਾਂ ਲਿਆਵਾਂਗੇ ਦੇਖੀ ਜਾਊਗੀ, ਫਿਰ ਉਹ ਬਦਲ ਕੇ ਫਿਰ ਨਵਾਂ ਹੀ ਲਿਆਵਾਂਗੇ ਛੋਟਾ ਹੋਰ ਨਾ ਬਰਨਰ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਹੁਣ ਹੋ ਗਿਆ ਵਧੀਆ।